ਅੱਤਵਾਦੀ ਲਖਬੀਰ ਸਿੰਘ ਲੰਡਾ ਦੇ ਖਿਲਾਫ NIA ਇੱਕ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਦੱਸ ਦਈਏ ਕਿ NIA ਵੱਲੋਂ ਅੱਤਵਾਦੀ ਲਖਬੀਰ ਸਿੰਘ ਲੰਡਾ ਸਣੇ ਉਸ ਦੇ ਸਾਥੀਆਂ ਦੀ ਜਾਇਦਾਦ ਵੀ ਜ਼ਬਤ ਕੀਤੀ ਜਾਵੇਗੀ ਔਰ ਇਸ ਲਈ NIA ਨੇ ਪੂਰੀ ਤਿਆਰੀ ਖਿੱਚ ਲਈ ਹੈ। ਦੱਸ ਦਈਏ ਕਿ ਮੋਹਾਲੀ ਦੀ ਵਿਸ਼ੇਸ਼ NIA ਅਦਾਲਤ ਨੇ ਅੱਤਵਾਦੀ ਲਖਬੀਰ ਸਿੰਘ ਲੰਡਾ ਨੂੰ ਭਗੌੜਾ ਕਰਾਰ ਦੇ ਦਿੱਤਾ ਹੈ। NIA ਨੇ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅੱਤਵਾਦੀ ਲਖਬੀਰ ਸਿੰਘ ਲੰਡਾ ਨੂੰ ਭਗੌੜਾ ਕਰਾਰ ਦਿੱਤਾ ਜਾਵੇ, ਜਿਸ ਤੋਂ ਬਾਅਦ 30 ਦਿਨ ਦਾ ਸਮਾਂ ਅਦਾਲਤ ਨੇ ਦਿੱਤਾ ਸੀ। ਪਰ ਚੂੰਕਿ ਇਹ ਅੱਤਵਾਦੀ ਇਸ ਵਕਤ CANADA ਦੇ ਵਿੱਚ ਹੈ, ਸੋ ਜ਼ਾਹਿਰ ਜਿਹੀ ਗੱਲ ਹੈ ਉਹ ਪੇਸ਼ ਨਹੀਂ ਹੋਇਆ ਅਦਾਲਤ ਦੇ ਸਾਹਮਣੇ। ਉਸ ਤੋਂ ਬਾਅਦ ਹੁਣ ਇਸ ਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ ਹੈ। ਦੱਸ ਦਈਏ ਕਿ NIA ਨੇ 2023 ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਸੀ ਅੱਤਵਾਦੀ ਲਖਬੀਰ ਸਿੰਘ ਲੰਡਾ ਖਿਲਾਫ ਔਰ ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਨੇ ਗੈਂਗਸਟਰ ਲਖਬੀਰ ਸਿੰਘ ਲੰਡਾ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਦਾ ਹਿੱਸਾ ਬਣਨ ਦੇ ਲਈ ਅੱਤਵਾਦੀ ਕਰਾਰ ਦੇ ਦਿੱਤਾ ਹੈ। ਲਖਬੀਰ ਸਿੰਘ ਲੰਡਾ ਖਿਲਾਫ ਦੇਸ਼ ਦੇ ਵਿੱਚ ਅੱਤਵਾਦੀ ਕਾਰਵਾਈਆਂ ਨੂੰ ਅੰਜਾਮ ਦੇਣ ਦੇ ਇਲਜ਼ਾਮ ਨੇ, ਸਰਹੱਦ ਪਾਰ ਤੋਂ ਵਿਸਫੋਟਕ ਦੀ ਸਮਗਲਿੰਗ ਦਾ ਇਲਜ਼ਾਮ ਹੈ, ਹਥਿਆਰ ਅਤੇ ਹੋਰ ਆਧੁਨਿਕ ਹਥਿਆਰਾਂ ਦੀ ਸਪਲਾਈ ਕਰਨ ਦੇ ਇਲਜ਼ਾਮ ਵੀ ਇਸ ਦੇ ਵਿੱਚ ਸ਼ਾਮਿਲ ਨੇ। ਗੱਲਬਾਤ ਕਰਾਂਗੇ ਇਸ ਪੂਰੇ ਮਾਮਲੇ ਤੇ, ਸਾਡੇ ਸੀਨੀਅਰ ਜਰਨਲਿਸਟ ਅਮਨ ਮੋਹਨ ਨਿਊਜ਼ ਰੂਮ ਤੋਂ ਲਾਈਵ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਮਨ, NIA ਇੱਕ ਵੱਡਾ ਐਕਸ਼ਨ ਕਰਨ ਜਾ ਰਹੀ ਹੈ। ਅੱਤਵਾਦੀ ਜੋ ਐਲਾਨਿਆ ਗਿਆ ਹੈ ਲਖਬੀਰ ਸਿੰਘ ਲੰਡਾ ਨੂੰ ਹੁਣ NIA ਦੀ ਵਿਸ਼ੇਸ਼ ਅਦਾਲਤ ਨੇ ਭਗੌੜਾ ਕਰਾਰ ਦੇ ਦਿੱਤਾ ਹੈ ਔਰ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਵੇਗਾ। ਇਸ ਦੇ ਲਈ NIA ਨੇ ਤਿਆਰੀ ਵੀ ਪੂਰੀ ਖਿੱਚ ਲਈ ਹੈ।
ਬਿਲਕੁਲ ਨੀਲਮ, ਲਖਬੀਰ ਸਿੰਘ ਲੰਡਾ ਇਸ ਵੇਲੇ ਦੇਸ਼ ਦੇ ਲਈ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ, ਖਾਸ ਤੌਰ ਤੇ ਕੇਂਦਰੀ ਏਜੰਸੀਆਂ ਦੇ ਲਈ ਵੀ ਤੇ ਸਟੇਟ ਦੀਆਂ ਏਜੰਸੀਆਂ ਦੇ ਲਈ ਵੀ ਵੱਡੀ ਚੁਣੌਤੀ ਬਣਿਆ ਹੋਇਆ ਹੈ, ਕਿਉਂਕਿ ਲਖਬੀਰ ਸਿੰਘ ਇੱਕ ਗੈਂਗਸਟਰ ਤੋਂ ਅੱਤਵਾਦੀ ਬਣਿਆ। ਪਾਕਿਸਤਾਨ ਦੀ ISI agency ਦੇ ਨਾਲ ਉਸ ਦੇ ਸਬੰਧ ਨਜ਼ਰ ਆਉਂਦੇ ਨੇ। RPG attack ਹੋਇਆ ਸੀ, ਉਸ ਦੇ ਵਿੱਚ ਉਸ ਦਾ ਨਾਮ ਜਿਹੜਾ ਉਹ ਸਾਹਮਣੇ ਆਇਆ ਸੀ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਈ ਹੋਰ ਵੱਡੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਉਸ ਦਾ ਨਾਮ ਜਿਹੜਾ ਉਹ ਸਾਹਮਣੇ ਆਇਆ ਸੀ। ਹੁਣ ਵੱਡੀ ਖਬਰ ਇਹ ਨੀਲਮ ਸਾਹਮਣੇ ਆ ਰਹੀ ਹੈ ਕਿ NIA ਦੀ ਵਿਸ਼ੇਸ਼ ਅਦਾਲਤ ਨੇ ਉਸ ਨੂੰ ਭਗੌੜਾ ਕਰਾਰ ਦਿੱਤਾ ਹੈ। NIA ਨੇ ਇਸ ਤੋਂ ਪਹਿਲਾਂ ਉਸ ਦੇ ਖਿਲਾਫ ਇੱਕ ਸਬੂਤ ਜਿਹੜੇ ਡੋਜ਼ੀਅਰ ਤਿਆਰ ਕੀਤੇ ਗਏ ਸੀ, ਪੰਜਾਬ ਪੁਲਿਸ ਨੇ ਸੌਂਪੇ ਸੀ, ਉਹ ਦਿੱਤਾ ਸੀ। ਉਹ ਬਾਅਦ ਵਿੱਚ ਅਦਾਲਤ ਵਿੱਚ ਗਿਆ, ਉਸ ਤੋਂ ਬਾਅਦ ਇਸ ਨੂੰ ਭਗੌੜਾ ਕਰਾਰ ਦਿੱਤਾ ਗਿਆ। ਲੁੱਕਆਊਟ ਨੋਟਿਸ ਜਿਹੜਾ ਹੈਗਾ, ਸਰਕੂਲਰ ਨੋਟਿਸ ਪਹਿਲਾਂ ਹੀ ਜਾਰੀ ਹੋ ਚੁੱਕਿਆ ਸੀ ਇਸ ਦੇ ਵਿਰੁੱਧ ਤੇ ਹੁਣ ਇਸ ਨੂੰ ਭਗੌੜਾ ਕਰਾਰ ਦਿੱਤਾ। ਔਰ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਹੁਣ ਇਸ ਦੀਆਂ ਜਿਹੜੀ ਜਾਇਦਾਦ ਹੈਗੀਆਂ ਨੇ ਉਹ ਕੁਰਕ ਕੀਤੀਆਂ ਜਾਣਗੀਆਂ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੌਰਾਨ NIA ਦੇ ਵੱਲੋਂ ਕਈ ਥਾਵਾਂ ਦੇ ਉੱਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਰੇਡ ਕੀਤੀ ਗਈ ਸੀ। ਉਸ ਤੋਂ ਬਾਅਦ ਕਈ ਜਿਹੜੇ ਗੈਂਗਸਟਰ ਵੱਡੇ ਸੀਗੇ, ਭਾਵੇਂ ਸਿੱਧੂ ਮੂਸੇਵਾਲਾ ਦੇ ਕਤਲकांਡ ਦੇ ਵਿੱਚ ਸ਼ਾਮਲ ਨੇ ਜਾਂ ਹੈਰੀ ਚੱਡਾ ਦੀ ਗੱਲ ਕਰੀਏ ਤਾਂ ਹੈਰੀ ਮੋੜ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਾਇਦਾਦ ਜਿਹੜੀ ਸੀ ਕੁਰਕ ਕੀਤੀ ਗਈ ਸੀ, ਉਹਨਾਂ ਦੇ ਬਾਹਰ ਪੋਸਟਰ ਵੀ ਲਾਏ ਗਏ ਜਾਇਦਾਦ ਦੇ ਬਾਹਰ। ਹੁਣ ਲਖਬੀਰ ਲੰਡਾ ਇੱਕ ਵੱਡੀ ਚੁਣੌਤੀ ਇਸ ਕਰਕੇ ਹੈ, ਬਾਰਡਰ ਏਰੀਆ ਜਿਹੜਾ ਹੈਗਾ ਤਰਨਤਾਰਨ ਦੇ ਪਿੰਡ ਦੇ ਨਾਲ ਸੰਬੰਧਿਤ ਹੈਗਾ, ਤਰਨਤਾਰਨ ਦੇ ਚੱਪੇ ਚੱਪੇ ਤੋਂ ਉਹ ਜਾਣੂ ਹੈਗਾ। ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਹਥਿਆਰ ਆਉਂਦੇ ਨੇ ਤੇ ਜਿਹੜੀ ਉੱਥੋਂ ਦੀ ਹੈਰੋਇਨ ਦੀ ਸਪਲਾਈ ਹੁੰਦੀ ਹੈ ਉਹ ਅੱਗੇ ਕਿੱਥੋਂ ਤੱਕ ਪਹੁੰਚਾਣੀ ਹੈ, ਇਸ ਦੇ ਚੰਗੇ ਤਾਰ ਹੈਗੇ ਨੇ। ਕਹਿੰਦਾ ਕਿ ਖੇਤਾਂ ਦੇ ਰਾਹ ਵੀ ਇਸ ਬੰਦੇ ਨੂੰ ਪਤਾ ਨੇ ਕਿ ਇੱਥੇ ਜਿਹੜੇ ਤਸਕਰ ਪਿੰਡਾਂ ਦੇ ਵਿੱਚ ਛੁਪੇ ਹੋਏ ਨੇ ਉਹਨਾਂ ਦੇ ਨਾਲ ਵੀ ਇਹਨਾਂ ਦੇ ਚੰਗੇ ਸਬੰਧ ਹੈਗੇ ਨੇ।
ਇਸ ਕਰਕੇ ਲਖਬੀਰ ਲੰਡਾ ਇੱਕ ਬੜੀ ਵੱਡੀ ਚੁਣੌਤੀ ਬਣ ਚੁੱਕਿਆ ਸੀ। ਹੁਣ NIA ਨੇ ਸ਼ਿਕੰਜਾ ਕੱਸਿਆ, ਭਗੌੜਾ ਕਰਾਰ ਦਿੱਤਾ ਹੈ, ਅੱਤਵਾਦੀ ਪਹਿਲਾਂ ਹੀ ਕਰਾਰ ਦਿੱਤਾ ਸੀਗਾ। ਔਰ ਜਾਣਕਾਰੀ ਇਹ ਵੀ ਨੀਲਮ ਸਾਹਮਣੇ ਆਈ ਹੈ, ਲਖਬੀਰ ਲੰਡਾ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਉਸ ਦੇ ਵਿੱਚ ਦੇਸ਼ ਧਰੋਹ ਦੀ ਜਿਹੜੀ ਧਾਰਾ ਹੈਗੀ ਸੀ 17, 18, ਇਸ ਤੋਂ ਇਲਾਵਾ 18 ਬੀ, ਧਾਰਾ 20, ਇਸ ਤੋਂ ਇਲਾਵਾ ਧਾਰਾ ਜਿਹੜੀ 38 ਤੇ 39 ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ।
ਜੀ
ਔਰ ਖਾਲੀ ਲੰਡਾ ਹੀ ਨਹੀਂ, ਉਸ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਉੱਤੇ ਵੀ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਉਹਨਾਂ ਦੇ ਵਿੱਚ ਹਰਜਿੰਦਰ ਸਿੰਘ ਸੰਧੂ ਉਰਫ ਰਿੰਦਾ ਦਾ ਨਾਮ ਸਾਹਮਣੇ ਆਇਆ ਸੀ ਉਸ ਵੇਲੇ, ਇੱਕ ਸਤਨਾਮ ਸਿੰਘ ਦਾ ਵੀ ਉਸ ਵੇਲੇ ਨਾਮ ਸਾਹਮਣੇ ਆਇਆ ਸੀ, ਸਤਨਾਮ ਸਿੰਘ ਸੱਤਾ, ਪਰਮਿੰਦਰ ਸਿੰਘ ਖਹਿਰਾ, ਯਾਦਵਿੰਦਰ ਸਿੰਘ ਯਾਦਾ ਦੇ ਖਿਲਾਫ ਇਹ ਮਾਮਲਾ ਦੇਸ਼ ਧਰੋਹ ਦਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀ।
ਜੀ
ਇਸ ਤੋਂ ਬਾਅਦ ਲਗਾਤਾਰ ਕਾਰਵਾਈ ਅਦਾਲਤੀ ਜਾਰੀ ਸੀ ਕਿ ਇਹਨਾਂ ਦੇ ਵਿਰੁੱਧ ਜਿਹੜਾ ਲੁੱਕ ਆਊਟ ਸਰਕੂਲਰ ਨੋਟਿਸ ਜਾਰੀ ਕਰਵਾਇਆ ਜਾਏ, ਉਸ ਤੋਂ ਬਾਅਦ ਇਹਨਾਂ ਨੂੰ ਅੱਤਵਾਦੀ ਐਲਾਨਿਆ ਜਾਵੇ, ਕਿਉਂਕਿ ਦੇਸ਼ ਧਰੋਹ ਦੀ ਧਾਰਾਵਾਂ ਜਿਹੜੀਆਂ ਨੇ ਉਹ ਲੱਗੀਆਂ ਸੀਗੀਆਂ। ਇਸ ਤੋਂ ਬਾਅਦ ਲਖਬੀਰ ਲੰਡਾ ਦੀਆਂ ਹੁਣ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਲਖਬੀਰ ਲੰਡਾ ਮੰਨਿਆ ਜਾਂਦਾ ਕਿ ਕੈਨੇਡਾ ਦੇ ਵਿੱਚ ਬੈਠ ਕੇ ਇੱਥੇ ਆਪਣੇ ਨੈਟਵਰਕ ਨੂੰ ਚਲਾ ਰਿਹਾ, ਪਰ ਉਹ ਕੈਨੇਡਾ ਦੇ ਵਿੱਚ ਕਿਹੜੀ ਥਾਂ ਦੇ ਉੱਤੇ ਬੈਠਾ ਇਸ ਬਾਰੇ ਕੋਈ ਕਿਸੇ ਨੂੰ ਜਾਣਕਾਰੀ ਨਹੀਂ।
ਜੀ,
ਪਹਿਲਾਂ ਕਿਉਂਕਿ ਗੋਲਡੀ ਬਰਾੜ, ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮਾਸਟਰਮਾਈਂਡ, ਉਹ ਵੀ ਮੰਨਿਆ ਜਾਂਦਾ ਸੀ ਕੈਨੇਡਾ ਵਿੱਚ ਬੈਠਾ। ਬਾਅਦ ਵਿੱਚ ਖਬਰਾਂ ਆਈਆਂ ਕਿ ਉਹ ਅਮਰੀਕਾ ਦੇ ਵਿੱਚ ਬੈਠਾ ਹੈ।
ਜੀ
ਕਈ ਹੋਰ ਵੱਡੇ ਗੈਂਗਸਟਰ ਵਿਆਹ ਸਮਾਗਮਾਂ ਦੇ ਵਿੱਚ ਭੰਗੜੇ ਪਾਉਂਦੇ ਨਜ਼ਰ ਆਏ ਅਮਰੀਕਾ ਦੇ ਵਿੱਚ।
ਬਿਲਕੁਲ।
ਇਸ ਕਰਕੇ ਇਹਨਾਂ ਗੈਂਗਸਟਰਾਂ ਦਾ ਕੋਈ ਪੱਕਾ ਟਿਕਾਣਾ ਤਾਂ ਨਹੀਂ ਹੁੰਦਾ, ਪਰ ਇਹ ਜ਼ਰੂਰ ਹੈਗਾ ਕਿ ਜਦੋਂ ਇਹ ਕੈਨੇਡਾ ਭੱਜ ਗਿਆ ਸੀਗਾ ਉਸ ਤੋਂ ਬਾਅਦ ਇਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਤੇ ਇਸ ਕਰਕੇ ਹੁਣ ਵੀ ਮੰਨਿਆ ਜਾ ਰਿਹਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲਖਬੀਰ ਲੰਡਾ ਦੀ ਜਿਹੜੀ ਜਾਇਦਾਦ ਹੈਗੀ ਹੈ ਉਹ ਕੁਰਕ ਕੀਤੀ ਜਾਏਗੀ।
ਜੀ ਅਮਨ, ਡੋਜ਼ੀਅਰ ਦੀ ਗੱਲ ਵੀ ਤੁਸੀਂ ਕੀਤੀ ਹੈ ਕਿ ਪੰਜਾਬ ਪੁਲਿਸ ਨੇ ਜੋ ਡੋਜ਼ੀਅਰ ਇਸ ਦੇ ਖਿਲਾਫ NIA ਨੂੰ ਸੌਂਪਿਆ ਸੀ, ਜਾਣਨਾ ਚਾਹਾਂਗੇ ਕਿ ਉਸ ਡੋਜ਼ੀਅਰ ਦੇ ਵਿੱਚ ਆਖਿਰ ਕੀ ਕੁਝ ਲਿਖਿਆ ਗਿਆ ਸੀ?
ਬਿਲਕੁਲ, ਪੰਜਾਬ ਪੁਲਿਸ ਨੇ ਇਸ ਤੋਂ ਪਹਿਲਾਂ ਇੱਕ ਮਜ਼ਬੂਤ ਡੋਜ਼ੀਅਰ ਜਿਹੜਾ ਹੈਗਾ ਉਹ ਤਿਆਰ ਕੀਤਾ ਸੀਗਾ, ਕਿਉਂਕਿ ਲਖਬੀਰ ਲੰਡਾ ਵੱਡੀ ਚੁਣੌਤੀ ਬਣ ਚੁੱਕਿਆ ਸੀ। ਉਸ ਡੋਜ਼ੀਅਰ ਦੇ ਵਿੱਚ ਖਾਸ ਤੌਰ ਤੇ ਜੋ ਹੁਣ ਤੱਕ ਅਪਰਾਧ ਕੀਤੇ ਗਏ ਨੇ ਲਖਬੀਰ ਲੰਡਾ ਦੇ ਵੱਲੋਂ, ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ। ਨੀਲਮ, ਤੁਹਾਨੂੰ ਯਾਦ ਹੋਵੇਗਾ ਕਿ ਇੱਕ ਅਟੈਕ ਹੋਇਆ ਸੀ ਮੋਹਾਲੀ ਦੀ ਇੰਟੈਲੀਜੈਂਸ ਹੈੱਡਕੁਆਟਰ ਦੇ ਉੱਤੇ ਅਟੈਕ ਹੋਇਆ ਸੀ, RPG attack ਹੋਇਆ ਸੀ।
ਜੀ ਬਿਲਕੁਲ
ਉਸ ਵੇਲੇ ਖਬਰਾਂ ਆਈਆਂ ਸੀ ਕਿ 3 RPG ਆਏ ਨੇ, 3 RPG ਦੇ ਵਿੱਚੋਂ ਇੱਕ RPG Mohali intelligence headquarter ਦੇ ਉੱਤੇ ਵਰਤਿਆ ਗਿਆ ਸੀ, ਇੱਕ ਸਰਹਾਲੀ ਥਾਣੇ ਦੇ ਉੱਤੇ ਅਟੈਕ ਹੋਇਆ ਸੀਗਾ, ਤੀਜੇ RPG ਦਾ ਭੇਤ ਨਹੀਂ ਪਤਾ ਲੱਗਿਆ ਕਿੱਧਰ ਗਿਆ ਉਹ RPG।
ਬਿਲਕੁਲ ਜੀ
ਪਰ ਇਹ ਮੰਨਿਆ ਜਾਂਦਾ ਕਿ ਉਹ ਜਿਹੜੇ RPG attack ਸੀ ਉਸ ਦੇ ਵਿੱਚ ਲਖਬੀਰ ਸਿੰਘ ਲੰਡਾ ਦਾ ਹੱਥ ਸੀਗਾ। ਇਹ RPG ਜਿਹੜੇ ਨੇ ਇਹ ਮੰਗਵਾਏ ਸੀ ਉਸਨੇ ਆਪਣੇ ਬੰਦਿਆਂ ਨੂੰ ਕਹਿ ਕੇ, ਪਾਕਿਸਤਾਨ ਵਾਲੇ ਪਾਸਿਓਂ ਇੱਧਰ ਨੂੰ ਆਏ ਨੇ। ਇਹ ਜਾਂਚ ਚੱਲ ਰਹੀ ਹੈ ਕਿ ਡਰੋਨ ਦੇ ਜ਼ਰੀਏ ਆਏ, ਕਿਸ ਤਰੀਕੇ ਦੇ ਨਾਲ ਆਏ, ਪਰ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਲਖਬੀਰ ਲੰਡਾ ਦਾ ਨਾਮ ਜਿਹੜਾ ਹੈਗਾ ਉਹ ਸਾਹਮਣੇ ਆਇਆ ਸੀ।
ਜੀ
ਨੀਲਮ, ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਵੇਗਾ ਕਿ ਅੰਮ੍ਰਿਤਸਰ ਦੇ ਵਿੱਚ CIA ਇੱਕ ਇੰਚਾਰਜ ਦੇ ਗੱਡੀ ਦੇ ਥੱਲੇ ਬੰਬ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਕੁਝ ਬੰਦਿਆਂ ਵੱਲੋਂ ਕੀਤਾ ਗਿਆ ਸੀਗਾ।
ਜੀ
ਉਸ ਦੇ ਵਿੱਚ ਵੀ ਲਖਬੀਰ ਲੰਡਾ ਦਾ ਨਾਮ ਸਾਹਮਣੇ ਆਇਆ ਸੀ। ਇਸ ਨੇ ਵਿਦੇਸ਼ ਵਿੱਚ ਬੈਠ ਕੇ ਉਸ ਘਟਨਾ ਨੂੰ ਅੰਜਾਮ ਦਿੱਤਾ, ਇੱਥੇ ਜਿਹੜੇ ਇਸ ਦੇ ਗੁਰਗੇ ਸੀ ਉਹਨਾਂ ਨੂੰ ਕਹਿ ਕੇ। ਇੱਕ ਗਾਇਕ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਉਸ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਇਆ ਸੀਗਾ। ਇੱਕ ਏਜੰਟ ਕਮਿਸ਼ਨਰ ਤੋਂ ਫਿਰੌਤੀ ਮੰਗੀ ਗਈ, ਧਮਕੀ ਦਿੱਤੀ ਗਈ, ਉਸ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਇਆ ਸੀਗਾ। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਪਿੰਡ ਦੇ ਵਿੱਚ ਜ਼ਮੀਨ ਦਾ ਝਗੜਾ ਸੀਗਾ ਤੇ ਉਸ ਝਗੜੇ ਦੇ ਵਿੱਚ ਨਜਾਇਜ਼ ਕਬਜ਼ੇ ਦਾ ਜਿਹੜਾ ਮਾਮਲਾ ਸੀਗਾ ਉਹ ਵੀ ਇਸ ਦੇ ਉੱਤੇ ਦਰਜ ਜਿਹੜਾ ਹੈਗਾ ਹੋਇਆ ਸੀਗਾ।
ਜੀ
ਕਹਿਣ ਦਾ ਮਤਲਬ ਕਿ ਇਸ ਦੇ ਉੱਤੇ ਕਈ ਮਾਮਲੇ ਜਿਹੜੇ ਹੈਗੇ ਨੇ ਉਹ ਦਰਜ ਸੀ। ਤਾਂ ਇੱਕ ਮਜ਼ਬੂਤ ਡੋਜ਼ੀਅਰ ਜਿਹੜਾ ਹੈਗਾ ਸੀ ਉਹ ਸੌਂਪਿਆ ਗਿਆ ਸੀ। ਸਾਲ 2000 ਜੂਨ 21 ਦੇ ਵਿੱਚ ਵਲਟੋਹਾ ਪੁਲਿਸ ਥਾਣੇ ਦੇ ਵਿੱਚ ਲਖਵਾ ਪਿੰਡ ਦੀ ਜ਼ਮੀਨ ਦਾ ਮਾਮਲਾ ਸੀਗਾ। ਉਸ ਮਾਮਲੇ ਵਿੱਚ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਜ਼ਮੀਨ ਦੇ ਉੱਤੇ। ਆਪਣੇ ਬੰਦਿਆਂ ਨੂੰ ਇਹਨਾਂ ਨੇ ਗੁਰਗਿਆਂ ਨੂੰ ਪਹਿਲੇ ਪੈਸੇ ਦੇ ਕੇ ਉਸ ਤੇ ਨਜਾਇਜ਼ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਮਾਮਲੇ ਵਿੱਚ ਇਹਨਾਂ ਤੇ FIR ਦਰਜ ਹੋਈ। ਫਿਰ 2021 ਦੇ ਵਿੱਚ ਸਰਹਾਲੀ ਦੇ ਜੋ ਕਾਰ ਲੁੱਟੀ ਗਈ ਸੀ, ਉਹ ਕਾਰ ਲੁੱਟਣ ਦੇ ਮਾਮਲੇ ਦੇ ਵਿੱਚ ਵੀ ਇਸ ਦਾ ਨਾਮ ਜਿਹੜਾ ਹੈਗਾ ਉਹ ਸਾਹਮਣੇ ਆਇਆ ਸੀਗਾ। ਉਸ ਨੂੰ ਵੀ ਲੈ ਕੇ FIR ਜਿਹੜੀ ਹੈ ਉਹ ਦਰਜ ਹੋਈ। ਤਰਨਤਾਰਨ ਦੇ ਸ਼ਰੀਨ ਪਿੰਡ ਦਾ ਇੱਕ ਆੜ੍ਹਤੀ ਸੀ, ਕਮਿਸ਼ਨ ਏਜੰਟ, ਉਸ ਤੋਂ ਇਹਨਾਂ ਨੇ ਫਿਰੌਤੀ ਮੰਗੀ ਸੀ ਤੇ ਉਸ ਨੂੰ ਲੈ ਕੇ ਜਿਹੜਾ ਮਾਮਲਾ ਹੈਗਾ ਦਰਜ ਕੀਤਾ ਗਿਆ ਸੀ। ਤਾਂ ਅੰਮ੍ਰਿਤਸਰ ਦੇ ਇੱਕ ਡਾਕਟਰ ਦੇ ਪੁੱਤਰ ਤੋਂ ਕਾਰ ਇਹਨਾਂ ਨੇ ਖੋਹੀ ਸੀਗੀ ਤੇ ਇਸ ਮਾਮਲੇ ਦੇ ਵਿੱਚ ਵੀ ਇਸ ਦੇ ਉੱਤੇ ਕਾਰਵਾਈ ਹੋਈ ਸੀ। ਪੰਜਾਬੀ ਗਾਇਕ ਦੇ ਉੱਤੇ ਹਮਲਾ ਹੋਇਆ। ਕਹਿਣ ਦਾ ਮਤਲਬ ਕਿ ਇੱਕ ਮਜ਼ਬੂਤ ਡੋਜ਼ੀਅਰ ਤਿਆਰ ਕੀਤਾ ਗਿਆ। ਇਹਨਾਂ ਵਿੱਚੋਂ RPG ਜਿਹੜਾ ਅਟੈਕ ਹੋਇਆ ਸੀਗਾ, ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਸੀ, ਕਿਉਂਕਿ ਇਹ RPG attack Bharat ਦੇ ਵਿੱਚ ਤਾਂ ਬਣੇ ਨਹੀਂ ਸੀ।
ਬਿਲਕੁਲ
RPG ਇਹ ਬਾਹਰ ਰਸ਼ੀਅਨ ਦਾ ਦੱਸਿਆ ਜਾ ਰਿਹਾ ਸੀਗਾ ਕਿ ਰਸ਼ੀਆ ਤੋਂ ਬਣਿਆ, ਪਰ ਇਹ ਪਾਕਿਸਤਾਨ ਦੇ ਜ਼ਰੀਏ ਭਾਰਤ ਦੇ ਵਿੱਚ ਕਿਵੇਂ ਪੁੱਜਿਆ, ਇਹ ਹਾਲੇ ਜਿਹੜਾ ਸਵਾਲ ਹੈਗਾ ਵੱਡਾ ਬਣਿਆ ਹੋਇਆ ਹੈ।
ਜੀ
ਇਸ ਕਰਕੇ ਲਖਬੀਰ ਲੰਡਾ ਬੇਸ਼ੱਕ ਬਾਹਰ ਬੈਠਾ ਹੋਇਆ ਹੈ, ਮੰਨਿਆ ਜਾਂਦਾ ਕਿ ਉਸ ਦੇ ਜਿਹੜੇ ਸਬੰਧ ਹੈਗੇ ਨੇ ਉਹ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਨੇ ਉਹਨਾਂ ਦੇ ਨਾਲ ਵੀ ਨੇ, ISI agency ਜਿਹੜੀ ਹੈਗੀ ਆ ਉਹਨਾਂ ਦੇ ਹੱਥਾਂ 'ਚ ਖੇਡ ਰਿਹਾ। ਨੀਲਮ, ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਮਹੀਨੇ ਇੱਕ ਖਬਰ ਆਈ ਸੀ ਕਿ ਹਰਵਿੰਦਰ ਰਿੰਦਾ ਜੋ ਪਹਿਲਾਂ ਪਾਕਿਸਤਾਨ ਦੇ ਵਿੱਚ ਬੈਠ ਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਗਤੀਵਿਧੀਆਂ ਗੜਬੜੀਆਂ ਕਰਨੀਆਂ ਹੁੰਦੀਆਂ ਸੀ, ਉਸ ਦੇ ਵਿੱਚ ISI ਉਸ ਨੂੰ ਵਰਤਦੀ ਸੀ।
ਜੀ ਬਿਲਕੁਲ
ਉਸ ਤੋਂ ਬਾਅਦ ਉਸ ਦੀ ਮੌਤ ਦੀ ਖਬਰ ਆਉਂਦੀ ਹੈ, ਪਰ ਹਾਲੇ ਵੀ ਉਸ ਦੀ ਮੌਤ ਦੀ ਖਬਰ ਸਸਪੈਂਸ ਬਣੀ ਹੋਈ ਹੈ, ਉਹ ਮਰ ਗਿਆ ਜਾਂ ਜਿਉਂਦਾ ਹੈ ਕੁਝ ਨਹੀਂ ਪਤਾ।
ਜੀ, ਪੁਸ਼ਟੀ ਨਹੀਂ ਹੋਈ ਹੈ ਇਸ ਖਬਰ ਦੀ।
ਪਰ ਇਹ ਖਬਰ ਜ਼ਰੂਰ ਆਈ ਸੀ ਕਿ ਹੁਣ ਲਖਬੀਰ ਲੰਡਾ ਨੂੰ ਪਾਕਿਸਤਾਨ ਸੱਦਿਆ ਗਿਆ ਤਾਂ ਜੋ ਹਰਵਿੰਦਰ ਰਿੰਦਾ ਦਾ ਕੰਮ ਉਹ ਸਾਂਭ ਸਕੇ। ਇਸ ਤੋਂ ਬਾਅਦ ਖਬਰਾਂ ਆਈਆਂ ਕਿ ਉਹ ਹੁਣ ਪਾਕਿਸਤਾਨ ਮੂਵ ਕਰ ਚੁੱਕਿਆ ਹੈ, ਪਰ ਉਹੀ ਗੱਲ ਹੈ ਕਿ ਲਖਬੀਰ ਲੰਡਾ ਹੈ ਕਿੱਥੇ ਹਾਲੇ ਕਿਸੇ ਨੂੰ ਨਹੀਂ ਪਤਾ। ਉਹ ਪਾਕਿਸਤਾਨ ਹੈ, ਕੈਨੇਡਾ ਹੈ, ਅਮਰੀਕਾ ਜਾਂ ਕਿਸ ਦੇਸ਼ ਦੇ ਵਿੱਚ ਬੈਠਾ, ਪਰ ਇੰਨਾ ਜ਼ਰੂਰ ਹੈ ਕਿ ਉਹ ਵਿਦੇਸ਼ ਦੇ ਵਿੱਚ ਬੈਠ ਕੇ ਇੱਥੇ ਜਿਹੜੀ ਗਤੀਵਿਧੀਆਂ ਨੇ, ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ।
ਬਿਲਕੁਲ, ਬਹੁਤ ਵੱਡੀ ਔਰ ਬਹੁਤ ਸਾਰੀ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸੀ, ਇਸ ਦਾ ਨਾਮ ਸੀ ਔਰ ਹੁਣ NIA ਦੀ ਵਿਸ਼ੇਸ਼ ਅਦਾਲਤ ਨੇ ਇਸ ਨੂੰ ਭਗੌੜਾ ਕਰਾਰ ਦਿੱਤਾ ਹੈ ਔਰ NIA ਨੇ ਕਾਰਵਾਈ ਦੀ ਜੋ ਤਿਆਰੀ ਹੈ ਪੂਰੀ ਖਿੱਚ ਲਈ ਹੈ। ਜੋ NIA ਦਾ ਐਕਸ਼ਨ ਹੋਵੇਗਾ, ਅਮਨ, ਕੁਝ ਜਾਣਕਾਰੀ ਮਿਲੀ ਹੈ ਕਿ ਕਿਹਨਾਂ ਕਿਹਨਾਂ ਥਾਵਾਂ ਤੇ ਉਹ ਐਕਸ਼ਨ ਕਰਨ ਦੀ ਤਿਆਰੀ ਵਿੱਚ ਹੈ NIA, ਕਿਉਂਕਿ ਬੇਸਿਕਲੀ ਇਹ ਤਰਨਤਾਰਨ ਦੇ ਨਾਲ ਸੰਬੰਧਿਤ ਹੈ?
ਦੇਖੋ, NIA ਦਾ ਜਿਹੜਾ ਐਕਸ਼ਨ ਹੈਗਾ, NIA ਇਹਨਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਕਰਨਾ ਚਾਹੁੰਦੀ ਹੈ, ਕਿਉਂਕਿ NIA ਦੀ ਜਾਂਚ ਦੇ ਵਿੱਚ ਹੁਣ ਜੋ ਕੁਝ ਪਤਾ ਲੱਗਿਆ ਉਹ ਇਹ ਪਤਾ ਲੱਗਿਆ ਕਿ ਇਹ ਆਰਥਿਕ ਪੱਖੋਂ ਕਾਫੀ ਸਟਰੋਂਗ ਨੇ। ਬਾਹਰੋਂ ਇਹਨਾਂ ਨੂੰ ਕਈ ਥਾਵਾਂ ਤੋਂ ਫੰਡਿੰਗ ਜਿਹੜੀ ਹੈ ਉਹ ਹੋ ਰਹੀ ਹੈ। ਇਸੇ ਕਰਕੇ ਜਿਹੜੀ ਬਾਹਰੋਂ ਫੰਡਿੰਗ ਹੁੰਦੀ ਹੈ, ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ ਜਾਂ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਇਹ ਵਰਗਲਾਉਂਦੇ ਨੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਨੇ, ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਤੋਂ ਮਾੜੇ ਕੰਮ ਕਰਵਾਉਂਦੇ ਨੇ।
ਜੀ
ਉਹ ਕਤਲੋ ਗਾਰਤ ਵੀ ਇੱਥੇ ਕਰਵਾਉਂਦੇ ਨੇ। ਇਸ ਤੋਂ ਇਲਾਵਾ ਜੇ ਅਟੈਕ ਹੁੰਦੇ ਨੇ ਉਸ ਦੇ ਵਿੱਚ ਵੀ, ਹਥਿਆਰ ਹੈਰੋਇਨ ਸਪਲਾਈ ਕਰਨੀ ਹੈ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਭੂਮਿਕਾ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ।
ਜੀ
ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਕਿੱਦਾਂ ਕੀਤਾ ਜਾਵੇ, ਇਸ ਉੱਤੇ ਧਿਆਨ ਜਿਹੜਾ ਹੈਗਾ ਉਹ ਕੇਂਦਰੀ ਏਜੰਸੀਆਂ ਫੋਕਸ ਕਰ ਰਹੀਆਂ ਨੇ। ਇਸੇ ਕਰਕੇ ਜਿਹੜੀਆਂ ਸਟੇਟ ਦੀਆਂ ਏਜੰਸੀਆਂ ਨੇ ਉਹਨਾਂ ਦੇ ਨਾਲ ਮਿਲ ਕੇ ਇੱਕ ਪੂਰਾ ਨੈਟਵਰਕ ਜਿਹੜਾ ਹੈਗਾ ਉਹ ਤਿਆਰ ਕੀਤਾ ਹੈ। ਜਿੱਦਾਂ ਕਿ ਨੈਟਵਰਕ ਗੈਂਗਸਟਰਾਂ ਨੇ ਤਿਆਰ ਕੀਤਾ, ਜਿੱਦਾਂ ਅੱਤਵਾਦੀਆਂ ਨੇ ਤਿਆਰ ਕੀਤਾ ਕਿ ਗੈਂਗਸਟਰ ਜਿਹੜੇ ਨੇ ਉਹ ਅੱਤਵਾਦੀਆਂ ਦੇ ਨਾਲ ਮਿਲ ਚੁੱਕੇ ਨੇ। ਫਿਰ ਇੱਥੇ ਜਿਹੜੀ ਭਾਰਤੀ ਏਜੰਸੀਆਂ ਸੀ ਉਹ ਪਹਿਲਾਂ ਆਪਣੇ ਆਪਣੇ ਪੱਧਰ ਤੇ ਕੰਮ ਕਰਦੀਆਂ ਸੀ।
ਜੀ
ਪਿਛਲੇ ਸਮੇਂ ਦੌਰਾਨ ਤੁਸੀਂ ਦੇਖਿਓ ਕਿ ਦਿੱਲੀ ਦੇ ਵਿੱਚ ਵੱਡੀ ਬੈਠਕ ਹੋਈ ਸੀ, ਉਹਦੇ ਵਿੱਚ ਹਰੇਕ ਸਟੇਟ ਦੇ ਏਜੰਸੀਆਂ ਦੇ ਨੁਮਾਇੰਦੇ ਜਿਹੜੇ ਸੀ ਉਹ ਸ਼ਾਮਲ ਹੋਏ ਸੀ ਤੇ ਉਸ ਤੋਂ ਪਹਿਲਾਂ ਵੀ ਕਈ ਬੈਠਕਾਂ ਹੋਈਆਂ ਨੇ।
ਜੀ
ਇਸੇ ਕਰਕੇ ਏਜੰਸੀਆਂ ਨੂੰ ਇਹ ਲੱਗਣ ਲੱਗ ਗਿਆ ਭਾਰਤ ਦੀਆਂ ਕਿ ਜੇ ਗੈਂਗਸਟਰ ਇੰਨੀ ਵੱਡੀ ਖੇਡ ਖੇਡ ਸਕਦੇ ਨੇ ਕਿ ਇਹ ਆਪਣਾ ਅੱਤਵਾਦੀ ਨਾਲ ਲਿੰਕ ਬਣਾ ਕੇ ਵੱਡੇ ਹਥਿਆਰ AK-47 ਜਿਹੜਾ ਸਿੱਧੂ ਮੂਸੇਵਾਲਾ ਕਤਲकांड ਦੇ ਵਿੱਚ ਯੂਜ਼ ਹੋਈ ਸੀ, ਇੰਨੇ ਜਿਹੜੇ ਅੱਤਵਾਦੀਆਂ ਕੋਲ ਹਥਿਆਰ ਹੁੰਦੇ ਸੀ, ਇਹਨਾਂ ਤੱਕ ਪਹੁੰਚ ਸਕਦੇ ਨੇ, ਤਾਂ ਸਾਨੂੰ ਇਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇੱਕ ਰਣਨੀਤੀ ਬਣਾਉਣੀ ਹੋਣੀ ਹੈ।
ਜੀ
ਨੀਲਮ, ਬਿਲਕੁਲ ਉਸੇ ਰਣਨੀਤੀ ਦੇ ਉੱਤੇ ਜਿਹੜਾ ਕੰਮ ਹੈਗਾ ਉਹ ਚੱਲ ਰਿਹਾ। ਪਿਛਲੇ ਸਮੇਂ ਦੌਰਾਨ ਜਿਹੜੀਆਂ ਸਟੇਟ ਦੀਆਂ ਏਜੰਸੀਆਂ ਸੀ, ਉਹਨਾਂ ਨੇ ਸੈਂਟਰ ਦੀ ਏਜੰਸੀ ਨਾਲ ਮਿਲ ਕੇ ਕੰਮ ਕੀਤਾ, ਉਹਦੇ ਨਤੀਜੇ ਵੀ ਕਾਫੀ ਸਾਹਮਣੇ ਆਏ ਨੇ। ਵੱਡੀ ਗਿਣਤੀ ਦੇ ਵਿੱਚ ਗੈਂਗਸਟਰ ਜਿਹੜੇ ਉਹ ਫੜੇ ਗਏ, ਅੱਜ ਜੇਲ੍ਹਾਂ ਦੇ ਵਿੱਚ ਵੀ ਬੈਠੇ ਨੇ। ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਕਿੰਨੇ ਜ਼ਿਆਦਾ ਗੈਂਗਸਟਰ ਜਿਹੜੇ ਉਹ ਨਾਮ ਸਾਹਮਣੇ ਆਏ, ਵੱਡੀ ਗਿਣਤੀ ਵਿੱਚ ਉਹਨਾਂ 'ਚ ਫੜੇ ਗਏ ਨੇ। ਇੱਕਾ ਦੁੱਕਾ ਜਿਹੜੇ ਹੈਗੇ ਨੇ ਉਹ ਬਚੇ ਨੇ, ਭਾਵੇਂ ਗੋਲਡੀ ਬਰਾੜ ਹੈ ਜਾਂ ਹੋਰ ਨੇ, ਉਹ ਹਾਲੇ ਵਿਦੇਸ਼ਾਂ ਵਿੱਚ ਬੈਠੇ ਨੇ। ਪਰ ਇਹ ਜਿਹੜਾ ਮਿਲ ਕੇ ਕੰਮ ਕੀਤਾ ਸੈਂਟਰ ਦੀਆਂ ਏਜੰਸੀਆਂ ਨੇ, ਸਟੇਟ ਦੀਆਂ ਏਜੰਸੀਆਂ ਨੇ, ਉਸ ਦੇ ਨਤੀਜੇ ਸਾਹਮਣੇ ਆਏ ਨੇ। ਤੇ ਇਸ ਕਰਕੇ ਹੁਣ ਆਰਥਿਕ ਪੱਖੋਂ ਜਿਹੜੀ ਸੱਟ ਹੈਗੀ ਹੈ ਉਹ ਗੈਂਗਸਟਰਾਂ ਨੂੰ ਮਾਰੀ ਜਾ ਰਹੀ ਹੈ। ਉਹਨਾਂ ਦੀ ਸਭ ਤੋਂ ਪਹਿਲਾਂ ਤਾਂ ਜਿਹੜੇ ਖਾਤੇ ਫਰੀਜ਼ ਕੀਤੇ ਜਾ ਰਹੇ ਨੇ, ਉਸ ਤੋਂ ਬਾਅਦ ਜਿਹੜੀਆਂ ਇਹਨਾਂ ਨੇ 2 ਨੰਬਰ ਦੇ ਪੈਸੇ ਨਾਲ ਇੱਥੇ ਜਾਇਦਾਦਾਂ ਬਣਾਈਆਂ ਨੇ, ਉਹ ਜਾਇਦਾਦਾਂ ਜਿਹੜੀਆਂ ਨੇ ਉਹ ਢਾਈਆਂ ਜਾ ਰਹੀਆਂ ਨੇ, ਉਹ ਕੁਰਕ ਕੀਤੀਆਂ ਜਾ ਰਹੀਆਂ ਨੇ। ਰਾਜਸਥਾਨ ਦੇ ਵਿੱਚ ਵੀ ਅਸਰ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ, ਯੂਪੀ ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲਿਆ, ਪੰਜਾਬ ਦੇ ਵਿੱਚ ਵੀ ਹੁਣ ਮਿਲਣਾ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਵੀ ਜਿਹੜੇ ਗੈਂਗਸਟਰਾਂ ਦੀ ਜਾਇਦਾਦਾਂ ਜਿਹੜੀਆਂ ਨੇ ਕੁਰਕ ਕੀਤੀਆਂ ਜਾ ਰਹੀਆਂ ਨੇ। ਏਜੰਸੀਆਂ ਦਾ ਵੀ ਮੰਨਣਾ ਹੈ, ਸਰਕਾਰਾਂ ਦਾ ਵੀ ਮੰਨਣਾ ਹੈ ਕਿ ਜੇ ਇਹ ਗੈਂਗਸਟਰ ਆਰਥਿਕ ਪੱਖੋਂ ਕਮਜ਼ੋਰ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਅਪਰਾਧ ਜਿਹੜੇ ਨੇ ਉਹ ਇਸ ਨਾਲ ਜ਼ਰੂਰ ਘਟਣਗੇ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ, ਇਸ ਪੂਰੀ ਖਬਰ ਤੇ ਸਾਡੇ ਨਾਲ ਜੁੜਨ ਦੇ ਲਈ। ਸੋ ਸਾਡੇ ਸੀਨੀਅਰ ਪੱਤਰਕਾਰ ਅਮਨ ਮੋਹਨ ਇਸ ਪੂਰੀ ਖਬਰ ਤੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਗੈਂਗਸਟਰ ਤੋਂ ਅੱਤਵਾਦੀ ਐਲਾਨੇ ਗਏ ਲਖਬੀਰ ਸਿੰਘ ਲੰਡਾ ਦੇ ਖਿਲਾਫ NIA ਇੱਕ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਪੰਜਾਬ ਦੇ ਵਿੱਚ ਜਾਇਦਾਦ ਨੂੰ ਕੁਰਕ ਕੀਤਾ ਜਾਵੇਗਾ। NIA ਨੇ ਇਸ ਦੀ ਤਿਆਰੀ ਪੂਰੀ ਕਰ ਲਈ ਹੈ। ਮੋਹਾਲੀ ਦੀ ਵਿਸ਼ੇਸ਼ NIA ਅਦਾਲਤ ਨੇ ਭਗੌੜਾ ਇਸ ਨੂੰ ਕਰਾਰ ਦੇ ਦਿੱਤਾ ਹੈ ਔਰ ਤਮਾਮ ਤਰੀਕੇ ਦੀ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਲਿਪਤ ਹੈ, ਭਾਵੇਂ ਸਰਹੱਦ ਪਾਰ ਤੋਂ ਨਸ਼ੇ ਦੀ ਤਸਕਰੀ ਹੋਵੇ, ਭਾਵੇਂ ਹਥਿਆਰਾਂ ਦੀ ਤਸਕਰੀ ਹੋਵੇ। ਸੋ ਇਸ ਤਰੀਕੇ ਦੇ ਕਈ ਇਲਜ਼ਾਮ ਲਖਬੀਰ ਸਿੰਘ ਲੰਡਾ ਦੇ ਸਿਰ ਹੈ ਔਰ NIA ਨੂੰ ਇਸ ਦੀ ਤਲਾਸ਼ ਹੈ। ਫਿਲਹਾਲ ਭਗੌੜਾ ਇਸ ਨੂੰ ਕਰਾਰ ਦੇ ਦਿੱਤਾ ਗਿਆ ਹੈ।